ਚੂਚੇ ਖਰੀਦਣ ਵੇਲੇ ਜਿਹੜੇ ਨਵੇਂ ਵੀਰ ਨੇ, ਉਹ ਠੱਗੀ ਦਾ ਕਿਵੇਂ ਸ਼ਿਕਾਰ ਹੁੰਦੇ ਨੇ, ਕਿਹੜੇ-ਕਿਹੜੇ ਤਰੀਕਿਆਂ ਨਾਲ ਨਵੇਂ ਵੀਰਾਂ ਨਾਲ ਜਿਹੜੀ ਠੱਗੀ ਵੱਜਦੀ ਆ ਚੂਚੇ ਖਰੀਦਣ ਵੇਲੇ। ਸੋ ਇਸ ਟੌਪਿਕ ਤੇ ਆਪਾਂ ਜਿਹੜੀ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ, ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਬਹੁਤ ਹੀ ਜਾਣਕਾਰੀ ਵਾਲੀ ਹੋਊਗੀ। ਸੋ ਆਪਾਂ ਤੁਹਾਨੂੰ ਸਾਰੀਆਂ ਸਟੈਪ ਬਾਏ ਸਟੈਪ ਗੱਲਾਂ ਦੱਸਾਂਗੇ ਕਿ ਕਿਹੜੇ ਕਿਹੜੇ ਆਪਾਂ ਨੂੰ ਤਰੀਕਿਆਂ ਨਾਲ ਠੱਗਿਆ ਜਾ ਸਕਦਾ ਤੇ ਆਪਾਂ ਨੂੰ ਕਿਵੇਂ ਬਚਣਾ ਉਹਨਾਂ ਤੋਂ, ਠੀਕ ਹੈ ਜੀ। ਸੋ ਦੋਸਤੋ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਬੱਚੇ ਪਾਉਣ ਦਾ ਸਮਾਂ ਚੱਲ ਰਿਹਾ, ਕਈਆਂ ਨੇ ਪਾ ਲਏ ਤੇ ਕਈ ਵੀਰ ਅੱਗੇ ਬੱਚੇ ਪਾ ਵੀ ਰਹੇ ਨੇ। ਸੋ ਸਭ ਤੋਂ ਪਹਿਲਾਂ ਤਾਂ ਦੋਸਤੋ, ਜਿਹੜਾ ਚੂਚਾ ਹੁੰਦਾ ਸਭ ਤੋਂ ਛੋਟਾ ਇੱਕ ਦਿਨ ਦਾ ਹੁੰਦਾ ਗਾ, ਉਦੋਂ ਜਿਹੜਾ ਨਵਾਂ ਵੀਰ ਹੁੰਦਾ ਉਹਨੂੰ ਪਰਖ ਨਹੀਂ ਹੁੰਦੀ ਕਿ ਕਿਹੜਾ ਚੂਚਾ ਕਿਹੜੀ ਨਸਲ ਦਾ, ਕੀ ਨਹੀਂ, ਕੀ ਗੱਲਬਾਤ ਆ, ਉਦੋਂ ਉਹਨੂੰ ਨੌਲੇਜ ਨਹੀਂ ਹੁੰਦੀ। ਖਾਸ ਕਰਕੇ ਜੇਕਰ ਆਪਾਂ ਨਸਲ ਦੀ ਗੱਲ ਕਰੀਏ, ਸੋ ਸਭ ਤੋਂ ਪਹਿਲਾਂ ਆਪਾਂ ਨੂੰ ਜਿਹੜਾ ਨਸਲ ਬਾਰੇ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆ ਕਿ ਆਪਾਂ ਕਿਹੜੀ ਨਸਲ ਰੱਖਣੀ ਆ ਤੇ ਕਿਹੜੀ ਨਸਲ ਆਪਣੇ ਲਈ ਲਾਹੇਵੰਦ ਰਹੂਗੀ। ਸੋ ਮਿਕਸ ਨਸਲ ਕਦੇ ਵੀ ਨਾ ਰੱਖੋ। ਦੂਜੇ ਨੰਬਰ ਤੇ ਗੱਲਬਾਤ ਕਰਦੇ ਆ ਕਿ ਕਈ ਕੀ ਕਰਦੇ ਨੇ ਹੈਚਰੀ ਵਾਲੇ ਵੀਰ ਜਾਂ ਕੋਈ ਵੀ ਫਾਰਮ ਵਾਲੇ ਵੀਰ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਹੈਗੇ ਕਿ ਮਾੜੇ ਹੁੰਦੇ ਨੇ, ਪਰ ਕਈ ਵੀਰ ਹੁੰਦੇ ਨੇ ਇੱਦਾਂ ਦੇ, ਠੀਕ ਹੈ ਨਾ। ਸੋ ਆਪਣਾ ਉਹ ਖਰਚਾ ਘਟਾਉਣ ਦੇ ਮਾਰੇ ਕੀ ਕਰਦੇ ਨੇ, ਉਹ ਵੈਕਸੀਨੇਸ਼ਨ ਪ੍ਰੋਪਰ ਨਹੀਂ ਕਰਕੇ ਦਿੰਦੇ। ਖਰਚਾ ਥੋੜ੍ਹਾ ਬਹੁਤਾ ਹੀ ਹੁੰਦਾ, ਗੱਲ ਕੋਈ ਜ਼ਿਆਦਾ ਵੱਡੀ ਹੁੰਦੀ ਨਹੀਂ ਹੈਗੀ, ਪਰ ਉਹ ਜਿਹੜੀ ਵੈਕਸੀਨੇਸ਼ਨ ਪ੍ਰੋਪਰ ਨਾ ਕਰਨ ਦੇ ਕਾਰਨ ਜਿਹੜੇ ਬੱਚੇ ਆਪਾਂ ਲੈ ਕੇ ਆਉਂਦੇ ਆਂਗੇ, ਉਹ ਇੱਕ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ ਬਾਅਦ ਉਹ ਜਿਹੜੇ ਮਰਨ ਲੱਗ ਜਾਂਦੇ ਨੇਗੇ। ਇਹ ਗੱਲ ਜਿਹੜੇ ਵੀਰਾਂ ਨਾਲ ਹੱਡ ਬੀਤੀ ਹੋਈ ਹੈਗੀ, ਉਹਨਾਂ ਨੂੰ ਤਾਂ ਇਹ ਗੱਲ ਦਾ ਪਤਾ ਗਾ। ਸੋ ਜਿਹੜੀ ਵੈਕਸੀਨੇਸ਼ਨ ਜਦੋਂ ਬੱਚੇ ਦੇ ਨਹੀਂ ਹੁੰਦੀ, ਚਲੋ ਜਦੋਂ ਆਪਾਂ ਘਰੇ ਪੰਜ ਸੱਤ ਦਸ ਰੱਖਦੇ ਹਾਂ, ਉਦੋਂ ਕੋਈ ਚਲੋ ਜ਼ਿਆਦਾ ਜ਼ਰੂਰਤ ਨਹੀਂ ਵੀ ਹੁੰਦੀ, ਖਾਸ ਕਰਕੇ ਦੇਸੀ ਪੋਲਟਰੀ ਫਾਰਮਿੰਗ 'ਚ ਜੇ ਆਪਾਂ ਗੱਲ ਕਰੀਏ। ਪਰ ਜਦੋਂ ਆਪਾਂ ਪ੍ਰੋਫੈਸ਼ਨਲ ਤੌਰ 'ਤੇ ਪੋਲਟਰੀ ਫਾਰਮਿੰਗ 'ਚ ਆਉਂਦੇ ਆਂਗੇ, ਉਦੋਂ ਜਿਹੜੀ ਵੈਕਸੀਨੇਸ਼ਨ ਦੀ ਬਹੁਤ ਜ਼ਿਆਦਾ ਮਹੱਤਤਾ ਵੱਧ ਜਾਂਦੀ ਹੈਗੀ। ਵੈਕਸੀਨੇਸ਼ਨ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਹ ਜਿਹੜੀ ਇਹਨਾਂ ਦੀਆਂ ਬਿਮਾਰੀਆਂ ਹੁੰਦੀਆਂ ਨੇ, ਇੱਕ ਦੂਜੇ ਤੋਂ ਇੱਕ ਦੂਜੇ ਨਾਲ ਲੱਗ ਜਾਂਦੀਆਂ ਨੇ। ਸੋ ਜੇਕਰ ਵੈਕਸੀਨੇਸ਼ਨ ਹੋਈ ਹੋਊ, ਉਦੋਂ ਇਹਨਾਂ ਦਾ ਇਮਿਊਨਿਟੀ ਸਿਸਟਮ ਵੀ ਬੂਸਟ ਹੋਊਗਾ ਵਧੀਆ ਤੇ ਮਰਨ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਨੇਗੇ। ਸੋ ਜਦੋਂ ਤੁਸੀਂ ਬੱਚਾ ਲੈਣਾ ਗਾ, ਚੂਚਾ ਲੈਣਾ, ਉਦੋਂ ਤੁਸੀਂ ਇਹ ਕਨਫਰਮ ਕਰਨਾ ਅਗਲੇ ਤੋਂ ਕਿ ਕਿਹੜੀ ਕਿਹੜੀ ਵੈਕਸੀਨੇਸ਼ਨ ਲੱਗੀ ਹੋਈ ਆ ਤੇ ਕਿਹੜੀ ਕਿਹੜੀ ਨਹੀਂ ਲੱਗੀ ਹੋਈ। ਜੇਕਰ ਬੱਚੇ ਦੇ ਵੈਕਸੀਨੇਸ਼ਨ ਲੱਗੀ ਹੋਈ ਆ, ਉਹ ਬੱਚਾ ਤਾਂ ਹੀ ਤੁਸੀਂ ਖਰੀਦੋ, ਜੇ ਵੈਕਸੀਨੇਟਡ ਨਹੀਂ। ਅੱਗੇ ਪੁਆਇੰਟ ਆ ਗਿਆ ਜਿਹੜਾ ਸਭ ਤੋਂ ਵੱਧ ਵੀਰ ਠੱਗੀ ਦੇ ਸ਼ਿਕਾਰ ਹੁੰਦੇ ਨੇ। ਉਹ ਕਈ ਬੰਦੇ ਕੀ ਕਰਦੇ ਨੇਗੇ, ਕਈ ਬੰਦੇ ਕੀ ਕਰਦੇ ਨੇ ਕਿ ਬੱਚਾ ਹੁੰਦਾ ਦਸ ਦਿਨ ਦਾ, ਵੀਹ ਦਿਨ ਦਾ, ਮਤਲਬ ਕਿ ਉਹ ਡਬਲ ਕਹਿ ਕੇ ਦੇ ਦਿੰਦੇ ਨੇ। ਜੇਕਰ ਬੱਚਾ ਦਸ ਦਿਨਾਂ ਦਾ ਤਾਂ ਉਹ ਕਹਿ ਦੇਣਗੇ ਬੱਚਾ ਮਹੀਨੇ ਦਾ, ਕਿਉਂਕਿ ਉਹਦਾ ਰੇਟ ਕਸਟਮਰ ਤੋਂ ਜ਼ਿਆਦਾ ਲੈ ਸਕਣ। ਇਹ ਬਹੁਤ ਥਾਵਾਂ ਤੇ ਇਹ ਗੱਲਾਂ ਹੁੰਦੀਆਂ ਨੇ ਕਿ ਉਹ ਜ਼ਿਆਦਾ ਜਿਹੜਾ ਸਮੇਂ ਦਾ ਚੂਚਾ ਕਹਿ ਕੇ ਦੇ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਐ ਹੁੰਦਾ ਵੀ ਸੌ ਪੰਜਾਹ ਅਸੀਂ ਬੱਚੇ ਮਗਰ ਜ਼ਿਆਦਾ ਲੈ ਲਈਏ। ਪਰ ਜਦੋਂ ਜਿਹੜਾ ਬੰਦਾ ਖਰੀਦਦਾ ਗਾ, ਉਦੋਂ ਉਹਨਾਂ ਨੂੰ ਫੀਡ ਵਗੈਰਾ ਪਾਉਂਦਾ, ਜਦੋਂ ਉਹਨਾਂ ਦਾ ਅੰਡੇ ਤੇ ਆਉਣ ਦਾ ਟਾਈਮ ਹੁੰਦਾ, ਪਰ ਉਹ ਸੋਚਦਾ ਕਿ ਉਹਨੇ ਤਾਂ ਕਹਿ ਕੇ ਦਿੱਤਾ ਸੀ ਕਿ ਇੱਕ ਮਹੀਨੇ ਦਾ, ਪਰ ਹੁਣ ਇਹ ਜਿਹੜਾ ਮੁਰਗੀ ਨੂੰ ਆਂਡੇ ਤੇ ਆ ਜਾਣਾ ਚਾਹੀਦਾ। ਪਰ ਆਪਾਂ ਨੂੰ ਉਦੋਂ ਪਤਾ ਲੱਗਦਾ ਕਿ ਉਦੋਂ ਉਹ ਬੰਦੇ ਨੇ ਗਲਤ ਕਹਿ ਕੇ ਦੇਤਾ, ਉਹ ਓਨੇ ਟਾਈਮ ਦਾ ਨਹੀਂ ਹੈਗਾ। ਪਹਿਲਾਂ ਪ੍ਰੋਪਰ ਜਾਣਕਾਰੀ ਲਓ ਜਦੋਂ ਤੁਸੀਂ ਬੱਚੇ ਖਰੀਦਣੇ ਹੈਗੇ ਕਿ ਜਦੋਂ ਬੱਚਾ ਦਸ ਦਿਨਾਂ ਦਾ ਹੁੰਦਾ ਉਦੋਂ ਕਿੱਡਾ ਕੁ ਹੁੰਦਾ ਗਾ, ਵੀਹ ਦਿਨਾਂ ਦਾ ਕਿੰਨਾ ਕੁ ਹੁੰਦਾ ਗਾ, ਮਹੀਨੇ ਦਾ ਹੁੰਦਾ ਜਦੋਂ, ਉਦੋਂ ਉਹਦੀ ਕਿੰਨੀ ਕੁ ਗਰੋਥ ਹੋਈ ਹੁੰਦੀ ਹੈਗੀ। ਸੋ ਇਹ ਤੁਹਾਨੂੰ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਬਹੁਤ ਸਾਰੇ ਫਾਰਮ ਵਾਲੇ ਵੀਰ ਤਾਂ ਹੀ ਫੇਲ ਹੋ ਜਾਂਦੇ ਨੇ ਕਿ ਉਹਨਾਂ ਨੂੰ ਜਾਣਕਾਰੀ ਨਹੀਂ ਹੁੰਦੀ ਕਿ ਇਹ ਜਿਹੜਾ ਚੂਚਾ ਉਹ ਕਿੰਨੇ ਦਿਨ ਦਾ ਜਾਂ ਕਿੰਨੇ ਮਹੀਨੇ ਦਾ ਗਾ। ਜਦੋਂ ਆਪਾਂ ਨੂੰ ਜਾਣਕਾਰੀ ਨਹੀਂ ਹੋਊਗੀ, ਉੱਥੇ ਆਪਾਂ ਜਿਹੜੇ ਠੱਗੀ ਦੇ ਸ਼ਿਕਾਰ ਹੋਵਾਂਗੇ ਹੀ ਹੋਵਾਂਗੇ। ਸੋ ਆਪਾਂ ਨੂੰ ਵਧੀਆ ਢੰਗ ਨਾਲ ਪਤਾ ਹੋਣਾ ਚਾਹੀਦਾ। ਜਿਸ ਤਰ੍ਹਾਂ ਹੁਣ ਤੁਸੀਂ ਜਿਹੜੇ ਚੂਚੇ ਹੁਣ ਫਿਰ ਰਹੇ ਨੇ, ਇਹ ਤਕਰੀਬਨ ਢਾਈ ਮਹੀਨਿਆਂ ਦੇ ਨੇ। ਹੁਣ ਤੁਸੀਂ ਦੇਖ ਸਕਦੇ ਹੋ, ਜਦੋਂ ਢਾਈ ਮਹੀਨਿਆਂ ਦੇ ਚੂਚੇ ਹੋਣਗੇ ਤਾਂ ਇੱਦਾਂ ਦੇ ਬੱਚੇ ਜਿਹੜੀ ਗਰੋਥ ਬੱਚਿਆਂ ਦੀ ਹੋਊਗੀ। ਸੋ ਇਹ ਪੁਆਇੰਟ ਵੀ ਬਹੁਤ ਜ਼ਿਆਦਾ ਜ਼ਰੂਰੀ ਆ, ਤੁਹਾਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਗਾ। ਅਗਲਾ ਜਿਹੜਾ ਪੁਆਇੰਟ ਆ, ਜਦੋਂ ਤੁਸੀਂ ਬੱਚੇ ਖਰੀਦਣੇ ਆ ਹੈਚਰੀ ਵਾਲੇ ਵੀਰ ਤੋਂ, ਉਹ ਉਹਨਾਂ ਤੋਂ ਹੀ ਖਰੀਦੋ ਜਿਨ੍ਹਾਂ ਦਾ ਪੇਰੈਂਟ ਬਰਡ ਆਪਣਾ ਹੋਵੇ। ਮੇਰੇ ਕਹਿਣ ਦਾ ਮਤਲਬ, ਜਿਹੜੇ ਉਹ ਆਂਡੇ ਚੋਂ ਬੱਚਾ ਨਿਕਲਿਆ ਹੈਗਾ ਜਿਹੜਾ ਤੁਸੀਂ ਖਰੀਦ ਰਹੇ ਹੋਗੇ, ਉਹ ਬੱਚਾ ਜਿਹੜੇ ਆਂਡੇ ਚੋਂ ਨਿਕਲਿਆ ਹੈਗਾ, ਉਹ ਆਂਡਾ ਉਹਨਾਂ ਦਾ ਖੁਦ ਦਾ ਤਿਆਰ ਕੀਤਾ ਹੋਵੇ ਆਪਣੇ ਫਾਰਮ ਤੇ। ਜਦੋਂ ਕਈ ਵੀਰ ਹੈਚਰੀ ਵਾਲੇ ਵੀਰ ਕੀ ਕਰਦੇ ਨੇਗੇ, ਉਹ ਆਂਡਾ ਮੁੱਲ ਲੈ ਲੈਂਦੇ ਨੇ ਕਿਤੋਂ। ਸਪੋਜ਼ ਕਰੋ ਮੇਰੇ ਮੇਰੀ ਹੈਚਰੀ ਲਗਾਈ ਹੋਈ ਹੈਗੀ, ਠੀਕ ਹੈ ਜੀ, ਮੈਂ ਕਿਸੇ ਤੋਂ ਆਂਡਾ ਚੱਕ ਲਿਆ। ਹੁਣ ਮੈਨੂੰ ਨਹੀਂ ਪਤਾ ਉਹ ਆਰ I R ਦਾ ਜਾਂ ਬਲੈਕ ਐਸਟਰੋਲੋਪ ਦਾ, ਡਬਲ ਐਫ ਜੀ ਦਾ, ਐਫ ਜੀ ਦਾ, ਠੀਕ ਆ, ਉਹ ਮੈਨੂੰ ਕੁਛ ਨਹੀਂ ਪਤਾ ਹੈਗਾ ਉਹਦੇ ਬਾਰੇ। ਮੈਂ ਕੀ ਕਰਨਾ, ਆਂਡਾ ਲਿਆਂਦਾ ਆਪਣੀ ਹੈਚਰੀ 'ਚ ਲਾ ਕੇ, ਵੀਹ ਦਿਨਾਂ ਬਾਅਦ ਬੱਚਾ ਤਾਂ ਨਿਕਲਣਾ ਹੀ ਨਿਕਲਣਾ, ਵੀਹ ਇੱਕੀ ਦਿਨਾਂ ਬਾਅਦ, ਚਾਹੇ ਉਹ ਆਂਡਾ ਮਾੜਾ ਗਾ ਚਾਹੇ ਉਹ ਆਂਡਾ ਚੰਗਾ ਗਾ। ਸੋ ਮੈਂ ਕੀ ਕੀਤਾ, ਬੱਚੇ ਕਢਾ ਲਏ ਆਪਣੀ ਹੈਚਰੀ 'ਚ, ਉਹ ਸੇਲ ਕਰਤੇ। ਉਹ ਮੈਨੂੰ ਨਹੀਂ ਪਤਾ ਕਿ ਕਿਹੜੀ ਨਸਲ ਦਾ ਜਿਹੜਾ ਆਂਡਾ ਆਪਾਂ ਵਿੱਚ ਲਗਾਇਆ। ਹੁਣ ਜਦੋਂ ਮੈਂ ਆਂਡੇ ਖਰੀਦੇ ਨੇ ਤਾਂ ਮੈਨੂੰ ਕਨਫਰਮ ਨਹੀਂ ਹੋਣਾ ਕਿ ਜਿਹੜਾ ਅੰਡਾ ਉਹ ਬਲੈਕ ਐਸਟਰੋਲੋਪ ਦਾ ਜਾਂ ਆਰ I R ਦਾ, ਕਿਸੇ ਦਾ ਵੀ, ਮਤਲਬ ਕਿ ਤੁਸੀਂ ਹੁਣ ਸਮਝਣ ਵਾਲੇ ਸਮਝ ਜਾਣਗੇ ਇਹ ਗੱਲ। ਸੋ ਉਹਨਾਂ ਵੀਰਾਂ ਤੋਂ ਹੀ, ਹੈਚਰੀ ਵਾਲਿਆਂ ਤੋਂ ਲਓ ਜਿਨ੍ਹਾਂ ਦੇ ਫਾਰਮ 'ਚ ਉਹਨਾਂ ਦਾ ਪੇਰੈਂਟ ਬਰਡ ਆਪਣਾ ਹੋਵੇ। ਕਹਿਣ ਤੋਂ ਭਾਵ ਮੈਂ ਤੁਹਾਨੂੰ ਦੁਬਾਰੇ ਫੇਰ ਦੱਸ ਦਵਾਂ, ਕਈ ਵੀਰ ਸਮਝਣ 'ਚ ਥੋੜ੍ਹਾ ਜਿਹਾ ਟਾਈਮ ਲਗਾ ਦਿੰਦੇ ਨੇ। ਮਤਲਬ ਕਿ ਜਿਹੜਾ ਤੁਸੀਂ ਬੱਚਾ ਲੈ ਰਹੇ ਹੋ, ਉਹ ਜਿਹੜੇ ਆਂਡੇ ਚੋਂ ਨਿਕਲਿਆ, ਉਹ ਆਂਡਾ ਉਹਨਾਂ ਦਾ ਖੁਦ ਦਾ ਤਿਆਰ ਕੀਤਾ ਹੋਵੇ, ਮਤਲਬ ਕਿ ਜਿਹੜੀਆਂ ਖੁਦ ਮੁਰਗੀਆਂ ਰੱਖ ਕੇ, ਮੁਰਗੇ ਮੁਰਗੀਆਂ ਰੱਖ ਕੇ ਤਿਆਰ ਕੀਤਾ ਹੋਵੇ। ਉਹ ਇਸ ਲਈ ਕੀਤਾ ਹੋਵੇ ਕਿਉਂਕਿ ਜਦੋਂ ਆਪਣੇ ਫਾਰਮ ਤੇ ਬੱਚਾ ਜਿਹੜਾ ਮੁਰਗੀਆਂ ਤਿਆਰ ਹੁੰਦੀਆਂ ਨੇ, ਉਹ ਵਧੀਆ ਢੰਗ ਨਾਲ ਤਿਆਰ ਹੁੰਦੀਆਂ ਨੇ। ਜੇਕਰ ਉਹ ਆਂਡਾ ਜਿਹੜਾ ਮੁਰਗੀ ਨੇ, ਉਹ ਬਿਮਾਰੀ ਲੱਗੀ ਹੋਊ ਉਹ ਮੁਰਗੀ ਨੂੰ, ਉਹਨੇ ਆਂਡਾ ਦਿੱਤਾ ਹੋਊਗਾ, ਤਾਂ ਉਹਦਾ ਬੱਚਾ ਤੰਦਰੁਸਤ ਕਦੇ ਵੀ ਨਹੀਂ ਰਹਿ ਸਕਦਾ। ਮਤਲਬ ਕਿ ਜਿਹੜਾ ਆਪਾਂ ਹੈਚਰੀ ਮਸ਼ੀਨ 'ਚ ਆਂਡੇ ਲਾਉਣੇ ਆ, ਉਹ ਤੰਦਰੁਸਤ ਮੁਰਗੀਆਂ ਦੇ, ਸਟ੍ਰੈਸ ਫਰੀ ਮੁਰਗੀਆਂ ਦੇ ਹੋਣੇ ਚਾਹੀਦੇ ਨੇ, ਤਾਂ ਹੀ ਉਹ ਆਂਡੇ 'ਚੋਂ ਬੱਚਾ ਅੱਗੇ ਨਿਕਲ ਕੇ ਜਦੋਂ ਉਹਨੇ ਮੁਰਗੀ ਬਣਨਾ, ਤੁਹਾਨੂੰ ਐਗ ਪ੍ਰੋਡਕਸ਼ਨ, ਆਂਡੇ ਦੀ ਪ੍ਰੋਡਕਸ਼ਨ ਤਾਂ ਹੀ ਉਹ ਵਧੀਆ ਢੰਗ ਨਾਲ ਦੇ ਸਕਦੇ ਨੇ। ਸੋ ਇਹ ਗੱਲ ਦੀ ਤੁਸੀਂ ਖਾਸ ਕਰਕੇ ਗੌਰ ਰੱਖਣੀ ਆ, ਜਿਹੜੇ ਵੀਰ ਦਾ ਫਾਰਮ ਆਪਦਾ ਹੋਊਗਾ, ਉਹਦੀ ਹੈਚਰੀ ਹੋਊ, ਉਹ ਤੋਂ ਹੀ ਖਰੀਦੋ, ਕਿਉਂਕਿ ਇੱਥੇ ਆ ਕੇ ਬਹੁਤ ਜ਼ਿਆਦਾ ਧੋਖੇ ਧੜੀਆਂ ਹੁੰਦੀਆਂ ਨੇ। ਮੈਨੂੰ ਬਹੁਤ ਸਾਰੇ ਵੀਰਾਂ ਦੇ ਮੈਸੇਜ ਵੀ ਆਉਂਦੇ ਨੇਗੇ ਕਿ ਕਿਸੇ ਵੀਰ ਨੇ ਬੱਚਾ ਸੀਗਾ ਦਸ ਦਿਨਾਂ ਦਾ, ਮੈਨੂੰ ਮਹੀਨੇ ਦਾ ਕਹਿ ਕੇ ਦੇਤਾ। ਉਹ ਟਾਈਮ ਸਿਰ ਆਂਡੇ ਤੇ ਨਹੀਂ ਆਊਗਾ, ਓਨਾ ਲੇਟ ਉਹਨੇ ਹੋਣਾ ਹੀ ਹੋਣਾ ਗਾ। ਸੋ ਦੋਸਤੋ, ਇਹ ਗੱਲ ਦੀ ਖਾਸ ਕਰਕੇ ਧਿਆਨ ਰੱਖਿਆ ਕਰੋ ਕਿ ਜਿਹੜਾ ਬੱਚਾ ਗਾ ਉਹ ਪਿਓਰ ਹੋਵੇ, ਉਹਨਾਂ ਦਾ ਪੇਰੈਂਟ ਬਰਡ ਆਪਦਾ ਹੋਵੇ ਜਿਹਨੇ ਤਿਆਰ ਕੀਤਾ, ਤੇ ਉਹਦੀ ਜਿਹੜੀ ਏਜ ਆ ਉਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਜਦੋਂ ਆਪਾਂ ਚੀਜ਼ ਖਰੀਦਦੇ ਹਾਂ, ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਹੈਗੀ ਕਿ ਅੱਗੇ ਵਾਲਾ ਆਪਾਂ ਨੂੰ ਕੀ ਦੇ ਰਿਹਾ ਹੈਗਾ, ਅਗਲੇ ਨੇ ਤਾਂ ਵੇਚਣਾ। ਸੋ ਤੁਸੀਂ ਜਿੱਥੋਂ ਵੀ ਬੱਚਾ ਲੈਣਾ, ਜਿੱਥੋਂ ਵੀ ਲਓ, ਉੱਥੋਂ ਲਓ ਜਿੱਥੇ ਬੰਦਾ ਭਰੋਸੇਯੋਗ ਹੋਵੇ, ਪ੍ਰੋਪਰ ਉਹਦਾ ਕੰਮ ਚੱਲਦਾ ਹੋਵੇ। ਸੋ ਸਸਤੇ ਮਗਰ ਆਪਾਂ ਕਦੇ ਨਹੀਂ ਜਾਣਾ। ਅਗਲਾ ਜਿਹੜਾ ਪੁਆਇੰਟ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਦੋਸਤੋ, ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਬੱਚਾ ਖਰੀਦਣਾ ਗਾ, ਉਹ ਇੱਕ ਤਾਂ ਨੇੜੇ ਤੋਂ ਖਰੀਦੋ, ਜ਼ਿਆਦਾ ਦੂਰ, ਮੇਰਾ ਕਹਿਣ ਦਾ ਮਤਲਬ ਕਿ ਅਦਰ ਸਟੇਟ, ਹੋਰ ਸੂਬਿਆਂ 'ਚੋਂ ਨਾ ਖਰੀਦੋ। ਜੇਕਰ ਤੁਸੀਂ ਪੰਜਾਬ ਦੇ ਹੋ ਤਾਂ ਪੰਜਾਬ 'ਚੋਂ ਹੀ ਬੱਚਾ ਖਰੀਦੋ, ਤੇ ਬੱਚਾ ਖਰੀਦਣ ਸਮੇਂ ਤੁਸੀਂ ਖੁਦ ਉੱਥੇ ਜਾ ਕੇ ਬੱਚਾ ਦੇਖ ਕੇ, ਬੱਚਾ ਸਿਲੈਕਟ ਕਰਕੇ ਫੇਰ ਲਓ। ਇਹ ਕਿਉਂ ਮੈਂ ਤੁਹਾਨੂੰ ਕਹਿ ਰਿਹਾ, ਹੁਣ ਤੁਸੀਂ ਸੁਣੋ। ਇਹ ਇਸ ਲਈ ਕਹਿ ਰਿਹਾ ਦੋਸਤੋ, ਜਦੋਂ ਆਪਾਂ ਉੱਥੇ ਜਾਵਾਂਗੇ, ਉੱਥੇ ਆਪਾਂ ਪੰਦਰਾਂ ਵੀਹ ਮਿੰਟ ਬੈਠਾਂਗੇ, ਆਪਾਂ ਬੱਚਾ ਉਹ ਦੇਖਾਂਗੇ ਕਿ ਬੱਚਾ ਕਿੰਨਾ ਕੁ ਐਕਟਿਵ ਆ। ਕਈ ਬੱਚੇ ਚੂਚੇ ਪਹਿਲਾਂ ਹੀ ਬਿਮਾਰ ਹੁੰਦੇ ਨੇਗੇ, ਉਹ ਆਪਣੇ ਘਰੇ ਆ ਕੇ ਹੋਰ ਡਾਊਨ ਹੋ ਜਾਂਦੇ ਨੇਗੇ। ਸੋ ਇਸ ਲਈ ਮੈਂ ਕਹਿਣਾ, ਜਦੋਂ ਆਪਾਂ ਜਾਵਾਂਗੇ ਆਪਾਂ ਨੂੰ ਪਤਾ ਲੱਗੂ ਕਿ ਬੱਚਾ ਕਿੱਦਾਂ ਦਾ ਐਕਟਿਵ ਆ ਜਾਂ ਸੁਸਤ ਬੈਠਾ ਗਾ। ਜਦੋਂ ਬੱਚਾ ਸੁਸਤ ਬੈਠਾ ਗਾ ਤੁਸੀਂ ਦੇਖ ਲਿਆ ਤਾਂ ਤੁਸੀਂ ਸਮਝ ਜਾਓ ਕਿ ਬੱਚਾ ਜਾਂ ਤਾਂ ਬਿਮਾਰ ਆ ਜਾਂ ਕੋਈ ਬੱਚੇ ਨੂੰ ਹੋਰ ਦਿੱਕਤ ਆ ਗਈ, ਤਾਂ ਉੱਥੇ ਤੁਸੀਂ ਬੱਚਾ ਬਿਲਕੁਲ ਵੀ ਨਹੀਂ ਖਰੀਦਣਾ ਹੈਗਾ। ਜਦੋਂ ਆਪਾਂ ਆਰਡਰ 'ਤੇ ਬੱਚਾ ਮੰਗਵਾਉਣੇ ਹੈਗੇ, ਮੰਨ ਲਓ ਮੈਂ ਆਰਡਰ ਕਰਤਾ ਕਿ ਮੈਨੂੰ ਪੰਜ ਸੌ ਬੱਚਾ ਭੇਜ ਦਿਓ, ਉਹਨਾਂ ਨੇ ਕੁਛ ਨਹੀਂ ਦੇਖਣਾ ਹੈਗਾ ਕਿ ਬਿਮਾਰ ਬੱਚਾ ਜਾਂ ਠੀਕ ਬੱਚਾ, ਉਹਨਾਂ ਨੇ ਭੇਜ ਦੇਣਾ। ਮੈਂ ਇਹ ਨਹੀਂ ਕਹਿੰਦਾ ਕਿ ਹਰ ਇੱਕ ਜਿਹੜਾ ਡਿਲੀਵਰੀ ਕਰਦੇ ਨੇ ਉਹ ਬੱਚਾ ਗਲਤ ਹੀ ਭੇਜਣਗੇ, ਪਰ ਆਪਾਂ ਨੂੰ ਜਦੋਂ ਆਪਾਂ ਪੈਸੇ ਲਾਉਣੇ ਆ, ਚੀਜ਼ ਖਰੀਦਣੀ ਹੈਗੀ, ਉਦੋਂ ਆਪਾਂ ਨੂੰ ਅਵੇਅਰ ਹੋ ਕੇ ਚੀਜ਼ ਖਰੀਦਣੀ ਚਾਹੀਦੀ ਹੈਗੀ। ਜ਼ਿਆਦੇ ਜਿਹੜੇ ਪੋਲਟਰੀ ਫਾਰਮਿੰਗ 'ਚ ਵੀਰ ਇੱਥੇ ਹੀ ਧੋਖਾ ਖਾਂਦੇ ਨੇ, ਇਹ ਮੇਨ ਪੁਆਇੰਟ ਹੁੰਦਾ ਗਾ।
ਕਿਉਂਕਿ ਜਦੋਂ ਕੋਈ ਵੀ ਘਰ ਪਾਉਂਦਾ, ਉਹਦਾ ਨੀਂਹ ਪੱਥਰ ਹੀ ਨਹੀਂ ਸਹੀ ਹੋਊਗਾ ਤਾਂ ਉੱਥੇ ਦਿੱਕਤ ਆਊਗੀ ਹੀ ਆਊਗੀ। ਇਹ ਤੁਸੀਂ ਗੱਲ ਦਾ ਖਾਸ ਧਿਆਨ ਰੱਖਣਾ। ਸੋ ਜੇਕਰ ਤੁਸੀਂ ਇਹ ਮੈਂ ਜਿਹੜੀਆਂ ਪੰਜ ਸੱਤ ਗੱਲਾਂ ਦੱਸੀਆਂ ਨੇ, ਤੁਸੀਂ ਇਹ ਗੱਲਾਂ ਦਾ ਧਿਆਨ ਰੱਖਦੇ ਹੋ, ਤਾਂ ਮੈਂ ਨਹੀਂ ਸਮਝਦਾ ਕਿ ਤੁਸੀਂ ਜਿਹੜਾ ਬੱਚਾ ਲੈਣ 'ਚ ਕੋਈ ਤੁਹਾਨੂੰ ਪ੍ਰੋਬਲਮ ਆਊਗੀ। ਸੋ ਆਪਾਂ ਤੁਹਾਨੂੰ ਵਧੀਆ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਦਿੰਦੇ ਰਹਿੰਦੇ ਹਾਂ ਹਮੇਸ਼ਾ। ਤੁਸੀਂ ਚੈਨਲ ਨੂੰ ਪਿਆਰ ਬਹੁਤ ਕਰਦੇ ਹੋ, ਸੋ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ, ਕਿ ਅਗਲੀ ਵੀਡੀਓ ਆਪਾਂ ਕਿਸ ਵਿਸ਼ੇ ਤੇ ਬਣਾਈਏ, ਇਹ ਵੀ ਕਮੈਂਟ ਕਰਕੇ ਦੱਸਿਆ ਕਰੋ। ਤੇ ਆਪਣੇ ਯਾਰਾਂ ਦੋਸਤਾਂ 'ਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਇਸ ਲਈ ਕਰਿਆ ਕਰੋ ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਆਪਾਂ ਜਿੰਨੀ ਕੁ ਵੀ ਨੌਲੇਜ ਆ, ਜਿੰਨੀ ਕੁ ਵੀ ਥੋੜ੍ਹੀ ਬਹੁਤੀ ਜਾਣਕਾਰੀ ਆ, ਆਪਣੀ ਜਾਣਕਾਰੀ ਸਾਰੇ ਵੀਰਾਂ ਕੋਲ ਪਹੁੰਚੇ। ਠੀਕ ਆ ਜੀ। ਸੋ ਜੋ ਵੀ ਮੁਰਗੇ ਮੁਰਗੀਆਂ ਰੱਖਣ ਦੇ ਸ਼ੌਕੀਨ ਨੇ ਵੀਰ, ਉਹਨਾਂ ਕੋਲ ਆਪਣੀ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਇਹ ਵੀ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖਦੇ ਹੋ। ਸੋ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਤੁਸੀਂ, ਅੱਗੇ ਤੋਂ ਵੀ ਇਦਾਂ ਹੀ ਜਿਹੜਾ ਚੈਨਲ ਨਾਲ ਬਣੇ ਰਹੋ। ਆਪਾਂ ਤੁਹਾਨੂੰ ਹਰ ਇੱਕ ਪ੍ਰਕਾਰ ਦੀ ਜਾਣਕਾਰੀ ਦਵਾਂਗੇ ਜਿੰਨੀ ਕੁ ਆਪਾਂ ਨੂੰ ਆਗੀ। ਸੋ ਜੇਕਰ ਕੋਈ ਗੱਲਬਾਤ ਤੁਸੀਂ ਦੱਸਣੀ ਹੁੰਦੀ ਹੈ, ਉਹ ਵੀ ਤੁਸੀਂ ਕਮੈਂਟਾਂ 'ਚ ਮੈਨੂੰ ਦੱਸਿਆ ਕਰੋ। ਇਹ ਨਹੀਂ ਹੈਗਾ ਕਿ ਤੁਸੀਂ ਮੈਨੂੰ ਨਹੀਂ ਦੱਸ ਸਕਦੇ, ਤੁਸੀਂ ਵੀ ਦੱਸੋ, ਕੋਈ ਜਾਣਕਾਰੀ ਮੈਨੂੰ ਵੀ ਮਿਲ ਜੂਗੀ। ਠੀਕ ਹੈ ਜੀ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।